ਪਿੰਡਾਂ ਵਿੱਚ ਤਾਂ ਜਿਵੇਂ ਅਸੀਂ ਪਿੰਡ ਜਾ ਕੇ, ਹਰਸ਼ਾ ਬੇਲਾ ਤੱਕ ਅਸੀਂ ਜਾ ਕੇ ਆਏ ਹਾਂ, ਉੱਥੇ ਜਿਹੜੇ ਲੋਕ ਨੇ ਉਹ ਤਾਂ ਬਿਲਕੁਲ ਸੇਫ ਨੇ। ਉਹ SDM ਸਾਹਿਬ ਨੇ ਪਹਿਲਾਂ ਹੀ ਉਹਨਾਂ ਨੂੰ ਕੱਢ ਲਿਆ ਹੈਗਾ, he has been very kind. ਤੇ ਪਰ ਅਦਰਵਾਈਜ਼ ਉਹਨਾਂ ਦੇ ਖੇਤਾਂ ਵਿੱਚ ਹਲੇ ਪਾਣੀ ਹੈਗਾ ਤੇ ਜਿਹੜਾ ਹਰਸ਼ਾ ਬੇਲਾ ਦਾ ਇੱਕ ਪਿੰਡ ਸੀ, ਸ਼ਾਇਦ ਅੱਧਾ ਪਿੰਡ ਸੀ, ਉਹ ਆਈਲੈਂਡ ਟਾਈਪਸ ਬਣਿਆ ਹੋਇਆ ਹੈ। ਤੇ ਉਹ ਕਹਿੰਦੇ ਨੇ ਕਿ ਉੱਥੇ ਪਹਿਲਾਂ ਤਾਂ ਦਰਿਆ ਨਹੀਂ ਸੀਗਾ, ਪਰ ਮੈਨੂੰ ਦੇਖ ਕੇ ਅੱਜ ਮੈਂ ਇਮੇਜਿਨ ਨਹੀਂ ਕਰ ਸਕਦੀ ਕਿ ਉੱਥੇ ਦਰਿਆ ਨਾ ਹੋਵੇ। ਹੁਣ ਉਹਨਾਂ ਦੀ ਜਿਹੜੀ ਮੇਨ ਪ੍ਰੋਬਲਮ ਹੈ ਉਹ ਇਹੀ ਹੈ ਕਿ ਜਦੋਂ ਪਾਣੀ ਉਤਰੇਗਾ, ਫਿਰ ਉਹਨਾਂ ਦੇ ਖੇਤਾਂ ਵਿੱਚ ਡੀਮਾਰਕੇਸ਼ਨ ਵਗੈਰਾ ਹੋਏਗੀ। ਐਕਚੁਅਲੀ ਰਿਲੀਫ ਉਹਨਾਂ ਨੂੰ ਹੁਣ ਉਦੋਂ ਚਾਹੀਦਾ, ਹਲੇ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ। They are all fine, ਸਾਰਾ ਕੁਝ ਉਹਨਾਂ ਕੋਲ ਹੈਗਾ ਏ। ਤੇ ਜੋ ਜੋ ਉਹਨਾਂ ਨੇ ਡਿਮਾਂਡਸ SDM ਸਾਹਿਬ ਨੂੰ ਕੀਤੀ ਸੀਗੀ, ਦੇ ਸੈਡ, ਇਹ ਵੀ ਕਿਹਾ ਉਹਨਾਂ ਨੇ ਕਿ ਇਹਨਾਂ ਨੇ ਵਿਜ਼ਿਟ ਕੀਤਾ ਕੱਲ੍ਹ ਵੀ ਤੇ ਉਹਨਾਂ ਨੂੰ ਮਿਲ ਚੁੱਕਿਆ ਸਮਾਨ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂ ਐਜ਼ ਸੱਚ।
ਠੀਕ ਹੈ ਜੀ।
ਤੇ ਹੁਣ ਅਸੀਂ we will try ਕਿ with the help of administration ਕਿ ਉਹਨਾਂ ਦੀ ਡੀਮਾਰਕੇਸ਼ਨ ਹੋ ਜਾਵੇ ਐਜ਼ ਸੂਨ ਐਜ਼ ਪੋਸੀਬਲ ਤੇ ਫਿਰ ਉਸ ਤੋਂ ਬਾਅਦ ਜਿੰਨੀ ਕੰਪਨਸੇਸ਼ਨ ਉਹਨਾਂ ਦਾ ਫਾਸਟ ਕਰ ਸਕੀਏ ਅਸੀਂ process, will try doing that. ਤੇ ਉਹਨਾਂ ਨੂੰ ਜੋ ਲੀਗਲ ਹੈਲਪ ਦੀ ਜ਼ਰੂਰਤ ਹੋਏਗੀ, ਉਹ ਸਾਡੀ DLSA department ਵੱਲੋਂ ਅਸੀਂ ਦੇਵਾਂਗੇ।
ਠੀਕ ਹੈ
ਜੀ। ਠੀਕ ਹੈ।
ਕਿਹੜੇ ਕਿਹੜੇ ਪਿੰਡਾਂ ਦੇ ਏਰੀਆ ਕੀਤਾ ਜੀ?
ਅੱਜ ਜਿਹੜਾ ਤੁਸੀਂ ਦੇਖ ਸਕਦੇ ਹੋ, ਅੱਜ ਸਾਡਾ ਪੱਤੀ ਦੁਲਚੀਆਂ ਤੱਕ ਜਿਹੜਾ ਆਰਜ਼ੀ ਰਸਤਾ ਸੀ ਬੇਲਾ ਸ਼ਿਵ ਸਿੰਘ ਵਾਲਾ, ਉਹ ਰਿਸਟੋਰ ਕਰ ਦਿੱਤਾ ਗਿਆ ਹੈ। ਉਹਦਾ ਬੈਕ ਐਂਡ ਤੋਂ ਵੀ ਹੁਣ ਅਸੀਂ ਆ ਪਾ ਰਹੇ ਹਾਂ, ਫਰੰਟ ਐਂਡ ਤੋਂ ਵੀ ਅਸੀਂ ਐਲਗਰਾਂ ਵਾਲੇ ਪਾਸਿਓਂ ਵੀ ਜਾ ਸਕਦੇ ਹਾਂ, ਪਿੱਛੋਂ ਸੈਂਸੋਵਾਲ ਵਾਲੇ ਪਾਸਿਓਂ ਵੀ ਉੱਥੋਂ ਆ ਸਕਦੇ ਹਾਂ। ਤਾਂ ਦੋਨੋਂ ਤਰੀਕੇ ਨਾਲ ਜਿਹੜਾ ਰਸਤਾ ਹੈ ਉਹ ਰਿਸਟੋਰ ਹੋਇਆ ਹੈ। ਉਹਦੇ ਨਾਲ ਸਾਡੀਆਂ ਜਿਹੜੀਆਂ ਮੈਡੀਕਲ ਟੀਮਸ ਨੇ ਤੇ ਵੈਟਨਰੀ ਟੀਮਸ ਨੇ, ਇਹ ਦੋਨੋਂ ਰਾਊਂਡ ਦਾ ਕਲੌਕ ਉੱਥੇ ਕੰਮ ਕਰ ਰਹੀਆਂ ਨੇ। ਸਾਡੇ ਉੱਥੇ ਜਿਹੜੀ ਲਾਰਵਾਸਾਈਡ ਸਪਰੇਅ ਆ, ਉਹਦੀ ਵੀ ਕੀ ਕਹਿੰਦੇ ਹੁੰਦੇ ਆ, ਸਪਰੇਇੰਗ ਸਟਾਰਟ ਹੋ ਚੁੱਕੀ ਹੈ। ਸਾਡੀ ਫੋਗਿੰਗ ਵੀ ਸਟਾਰਟ ਹੋ ਚੁੱਕੀ ਹੈ ਤੇ ਜਿਹੜੇ ਕੈਟਲ ਦੇ ਕੇਸਿਸ ਨੇ, ਜੇ ਕੋਈ ਫੀਵਰ ਦਾ ਕੇਸ ਆ ਰਿਹਾ ਹੈਗਾ, ਉਹਨੂੰ ਵੀ ਟਾਈਮ ਟੂ ਟਾਈਮ ਨਾਲ ਦੀ ਨਾਲ ਜਿਹੜੀ ਸਾਡੀ ਵੈਟਨਰੀ ਟੀਮਸ ਨੇ ਉਹਨੂੰ ਐਡਰੈਸ ਕਰ ਰਹੀਆਂ ਨੇ।
ਤੇ ਇਹ ਕਿੰਨੇ ਕੁ ਪਿੰਡਾਂ ਦਾ ਲਿੰਕ ਟੁੱਟਿਆ ਸੀਗਾ ਤੇ ਹੁਣ ਕਿੰਨੇ ਕੁ ਪਿੰਡ ਜੁੜ ਗਏ? ਹੁਣ ਕੋਈ ਅਜਿਹੇ ਪਿੰਡ ਤਾਂ ਨਹੀਂ ਜਿਨ੍ਹਾਂ ਦਾ ਲਿੰਕ ਟੁੱਟਿਆ ਹੋਵੇ?
ਐਜ਼ ਆਫ now ਅੱਜ ਦੀ ਡੇਟ 'ਚ ਆਰਜ਼ੀ ਰਸਤਾ ਬਣਨ ਤੋਂ ਬਾਅਦ 'ਚ ਇਹੋ ਜਿਹਾ ਕੋਈ ਪਿੰਡ ਨਹੀਂ ਹੈ ਜਿਹਦਾ ਲਿੰਕ ਟੁੱਟਿਆ ਹੋਇਆ। ਸਾਰੇ ਪਿੰਡਾਂ ਦਾ ਜਿਹੜਾ ਲਿੰਕ ਹੈ ਉਹ ਜੁੜ ਚੁੱਕਿਆ ਹੈ ਸਾਡੇ ਨਾਲ। ਤੇ ਇੱਕ ਆਈਸੋਲੇਟਡ ਜਿਹਾ ਆਈਲੈਂਡ ਹੈ, ਆਪਣਾ ਆਈਲੈਂਡ ਨਵਾਂ ਬਣਿਆ, ਜਿਹੜੇ ਹਰਸ਼ਾ ਬੇਲਾ ਤੁਸੀਂ ਜਾਓਗੇ ਤਾਂ ਹਰਸ਼ਾ ਬੇਲਾ ਦੀ ਲਾਸਟ ਪੱਤੀ ਤੋਂ ਬਾਅਦ 'ਚ ਇੱਕ ਆਈਲੈਂਡ ਬਣਿਆ, ਜਿੱਥੇ ਪਹਿਲਾਂ ਪਿੰਡ ਵਾਲਿਆਂ ਨੇ ਦੱਸਿਆ ਦਰਿਆ ਨਹੀਂ ਸੀ ਹੁੰਦਾ, ਹੁਣ ਉੱਥੇ ਦਰਿਆ ਆ ਗਿਆ। ਉਹ ਉਸ ਦਿਨ ਅਸੀਂ ਲਾਸਟ ਡੇ ਵੀ ਅਸੀਂ ਉੱਥੇ ਜਾ ਕੇ ਆਏ ਸੀਗੇ, 2-3 ਦਿਨ ਪਹਿਲਾਂ ਵੀ ਜਾ ਕੇ ਆਏ ਹਾਂ ਤੇ ਉਹਦੇ ਉੱਥੇ ਹਲੇ ਕੋਈ ਹਿਊਮਨ ਹੈਬੀਟੇਸ਼ਨ ਨਹੀਂ ਹੈਗੀ। ਹਿਊਮਨ ਹੈਬੀਟੇਸ਼ਨ ਸਾਰੀ ਪੱਤੀ ਦੁਲਚੀਆਂ ਜਾਂ ਆਪਣੇ ਹਰਸਾ ਬੇਲਾ ਮੇਨ ਉਹਦੇ ਵਿੱਚ ਆ ਚੁੱਕੀਆਂ ਨੇ ਤੇ ਉਹ ਵੀ ਇਵੈਂਚੁਅਲੀ ਸਾਨੂੰ ਉਮੀਦ ਹੈ ਕਿ ਜਿਵੇਂ ਡਿਸਚਾਰਜ ਕਰਦਾ ਉਹ ਵੀ ਉਹਦੇ ਨਾਲ ਵੀ ਸਾਡੀ ਕਨੈਕਟੀਵਿਟੀ ਆ ਜਾਊਗੀ।
ਇਸ ਤੋਂ ਅਗਲਾ ਪ੍ਰੋਗਰਾਮ ਪ੍ਰਸ਼ਾਸਨ ਦਾ ਕਿਆ ਰਹੇਗਾ, ਜਿੱਦਾਂ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਮੁਆਵਜ਼ੇ ਦੀ ਗੱਲ ਕੀਤੀ ਜਾਵੇ ਤਾਂ?
ਹਾਂਜੀ, ਸਾਡੀ ਸਪੈਸ਼ਲ ਗਿਰਦਾਵਰੀ ਲਗਾਤਾਰ ਜਾਰੀ ਹੈ। ਸਾਡਾ ਟਾਰਗੇਟ ਹੈਗਾ ਕਿ ਫਰਾਈਡੇ ਸ਼ਾਮ ਤੱਕ ਜਿੰਨੇ ਵੀ ਪਿੰਡ ਹੈਗੇ ਨੇ ਹੜ੍ਹਾਂ ਨਾਲ ਪ੍ਰਭਾਵਿਤ, ਉਹਨਾਂ ਦੀ ਸਪੈਸ਼ਲ ਗਿਰਦਾਵਰੀ ਸਾਡੇ ਪਟਵਾਰੀ ਸਾਹਿਬਾਨ ਤੇ ਸਾਡੇ ਐਗਰੀਕਲਚਰ ਇੰਸਪੈਕਟਰ ਸਾਹਿਬਾਨ ਸਾਂਝੇ ਤੌਰ ਤੇ ਜਾ ਕੇ ਉਹਨੂੰ ਵਿਜ਼ਿਟ ਕਰ ਰਹੇ ਨੇ ਤੇ ਉਹ ਸਾਨੂੰ ਫਰਾਈਡੇ ਸ਼ਾਮ ਤੱਕ ਉਮੀਦ ਹੈ ਕਿ ਸਾਰੀ ਰਿਪੋਰਟ ਆ ਜਾਏਗੀ।
ਕੋਈ ਤੁਹਾਡੇ ਵੱਲੋਂ ਕੋਈ ਹੜ੍ਹ ਪ੍ਰਭਾਵਿਤ ਖੇਤਰ ਦੇ ਲੋਕਾਂ ਨੂੰ ਤੁਹਾਡੇ ਵੱਲੋਂ ਕਿਆ ਕੁਛ ਕਹਿਣਾ ਚਾਹਦੇ ਹੋ?
ਹਾਂਜੀ, ਅੱਜ ਮਾਣਯੋਗ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਸ਼੍ਰੀਮਤੀ ਅਮਨਦੀਪ ਕੌਰ ਔਲਖ ਮੈਮ, PCS judicial officer, ਉਹਨਾਂ ਨੇ ਵਿਜ਼ਿਟ ਕੀਤਾ। ਉਹਨਾਂ ਦੀ ਵਿਜ਼ਿਟ, ਉਹਨਾਂ ਨੇ ਦੇ ਲੋਕਾਂ ਦੇ ਨਾਲ ਇੰਟਰੈਕਸ਼ਨ, ਅਸੀਂ ਉਹਨਾਂ ਦੇ ਨਾਲ ਗਏ ਸੀ, ਉਹਨਾਂ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤੀ। People were generally satisfied with the response. ਤੇ ਮੇਰੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਨੂੰ ਬਸ ਇੱਕੋ ਹੀ ਰਿਕੁਐਸਟ ਹੈਗੀ ਆ ਕਿ ਤੁਹਾਡੀ ਮੈਡੀਕਲ ਟੀਮਸ, ਤੁਹਾਡੀ ਵੈਟਨਰੀ ਟੀਮਸ ਤੁਹਾਡੇ ਨਾਲ ਜਮ੍ਹਾਂ ਸਟੇਸ਼ਨ ਨੇ। ਤੁਹਾਡੇ ਰਾਸ਼ਨ ਜਿਹੜਾ ਹੈਗਾ ਹਲੇ ਵੀ ਅਸੀਂ ਆਪਣੇ ਵੇਅਰ ਹਾਊਸ 'ਚ ਰੱਖਿਆ ਹੋਇਆ। ਕੋਈ ਵੀ ਡਿਸਟਰੈਸ ਕਾਲ ਆਉਂਦੀ ਆ, ਸਾਡਾ ਫਲੱਡ ਕੰਟਰੋਲ ਰੂਮ ਨੰਬਰ ਆ 01887 221030। ਉੱਥੇ ਪਲੀਜ਼ ਸਾਨੂੰ ਕਾਲ ਕਰੋ ਤੇ ਜੋ ਵੀ ਤੁਹਾਨੂੰ ਚਾਹੀਦਾ, ਜੋ ਅਸਿਸਟੈਂਸ ਚਾਹੀਦੀ ਆ, ਉਹ ਅਸੀਂ ਤੁਹਾਨੂੰ ਦੇਣ ਲਈ ਤਿਆਰ ਹਾਂ।